ਦੋਸਤੋ, ਅੱਜ ਅਸੀਂ ਪਹੁੰਚੇ ਆਪਣੇ ਸਭ ਤੋਂ ਅਮੀਰ ਰਿਸ਼ਤੇਦਾਰ ਦੇ ਘਰੇ ਚੰਡੀਗੜ੍ਹ, ਜਿਹੜੇ ਕਿ ਸੱਤਰ ਅੱਸੀ ਸੈਕਟਰ ਦੇ ਵਿੱਚ ਰਹਿੰਦੇ ਆ। ਜਿਹੜੀ
ਉਹਨਾਂ ਦੀ ਅਮੀਰੀ ਹੈ ਜਿਹੜੀ, ਉਹ ਤੁਹਾਡੇ ਬੱਚਿਆਂ ਨੂੰ ਤੇ ਤੁਹਾਨੂੰ ਵੀ ਅਮੀਰ ਬਣਾ ਦੂਗੀ। ਆਓ ਤੁਹਾਨੂੰ ਝਲਕ ਮਰਾਉਂਦੇ ਆ ਜੀ ਉਸ ਪੰਜ ਸਟਾਰ ਘਰ ਦੀ ਤੇ ਨਾਲੇ ਉਹਨਾਂ ਦੇ ਪਰਿਵਾਰ ਨਾਲ ਮਿਲਾਵਾਂਗੇ ਤੇ ਉਹਨਾਂ ਦੇ ਕਾਰੋਬਾਰ ਵੀ ਦਿਖਾਉਂਦੇ ਆ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਆਜੋ ਆਜੋ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਨੇ ਦੋਸਤੋ ਉਸ ਘਰ ਦੇ ਮਤਲਬ ਕਿ ਮਾਲਕ, ਤੇ ਇਹਨਾਂ ਦੀ ਜੀਵਨੀ ਬਾਰੇ ਤੇ ਤੁਹਾਨੂੰ ਸਾਰਾ ਕੁਝ ਦਿਖਾਉਣੇ ਆ।
ਹਾਂਜੀ।
ਤੇ ਆਪਾਂ ਆਪਣੀ ਲੋਕੇਸ਼ਨ ਦੱਸੋ ਪਹਿਲਾਂ, ਆਪਾਂ ਖੜੇ ਕਿੱਥੇ ਆ?
ਇਹ ਆਪਾਂ ਮੋਹਾਲੀ ਦੇ ਵਿੱਚ ਲਾਂਡਰਾਂ ਤੋਂ ਸਰਹੰਦ ਨੂੰ ਜਾਂਦੇ ਹੋਏ ਪਿੰਡ ਸਵਾੜੇ ਦੇ ਪਿਛਲੇ ਪਾਸੇ ਚੂਹੜ ਮਾਜਰਾ ਪਿੰਡ ਆ ਜੀ, ਉੱਥੇ ਆਪਾਂ ਰਹਿੰਦੇ ਆ।
ਅੱਛਾ, ਠੀਕ ਆ। ਅੱਛਾ ਅੱਛਾ, ਉੱਥੇ ਤੁਸੀਂ ਰਹਿੰਦੇ ਹੋ। ਤੇ ਬਰਾੜ ਸਾਹਿਬ, ਇਹਦਾ ਚੰਡੀਗੜ੍ਹ ਦੇ ਵਿੱਚ ਹੀ ਹੈ ਜਮਾਂ, ਮਤਲਬ ਕਿ ਨਾਲ ਹੀ ਲੱਗਿਆ ਹੋਇਆ ਚੰਡੀਗੜ੍ਹ ਖਰੜ ਲਾਂਡਰਾਂ।
ਹਾਂਜੀ, ਆਹ ਦੇਖੋ, ਆ ਭਾਰਤਮਾਲਾ ਨਾਲ ਹੀ ਚੱਲਦੀ ਪਈ, ਬੁਲਟ ਟ੍ਰੇਨ ਦਾ ਵੀ ਮਾਰਕੇਸ਼ਨ ਹੋ ਗਈ ਆ। ਆਹ ਚੰਡੀਗੜ੍ਹ ਦੇ ਰਾਤ ਨੂੰ ਤੁਸੀਂ ਦੇਖੋ, ਇਹ ਸਾਫ਼ ਦਿਖਦਾ ਹੁੰਦਾ, ਲਾਈਟਾਂ ਲੂਟਾਂ ਜਗਦੀਆਂ, ਜਮਾ ਵਿੱਚ ਹੀ ਆ ਜਾਂਦਾ ਇਹ।
ਅੱਛਾ, ਚੰਡੀਗੜ੍ਹ ਦੇ ਵਿੱਚ ਹੀ ਆ ਜਾਂਦਾ।
ਹਾਂ, ਵਿੱਚ ਹੀ ਆ ਇਹ ਜੀ।
ਤੇ ਬਰਾੜ ਸਾਹਿਬ, ਦੂਜਾ ਚੰਡੀਗੜ੍ਹ ਸ਼ਹਿਰਾਂ ਦੇ ਵਿੱਚ ਵੱਡੇ ਮਤਲਬ ਕਿ ਪਿੰਡਾਂ ਨੇ ਤਾਂ ਸੁਪਨਾ ਹੁੰਦਾ ਵੀ ਉੱਥੇ ਜ਼ਮੀਨ, ਜਿਹਦੇ ਕੋਲ ਚਾਰ ਪੈਸੇ ਆ ਵੀ ਉਹਦਾ ਉਹ ਉਹਦਾ ਵੀ ਇਰਾਦਾ ਵੀ ਚੰਡੀਗੜ੍ਹ 'ਚ ਫਲੈਟ ਲਵਾਂ ਕਿਤੇ ਵਧੀਆ ਪੋਸ਼ ਜੇ ਏਰੀਏ 'ਚ।
ਤੇ
ਜਿਹਦੇ ਕੋਲ ਵਿਚਾਰੇ ਕੋਲ ਨਹੀਂ ਪੈਸੇ, ਉਹ ਕਹਿੰਦਾ ਵੀ ਉੱਥੋਂ ਕੋਈ ਦੋ ਕਨਾਲ ਜਾਂ ਕਿੱਲਾ ਵੇਚ ਕੇ ਉਹਦਾ ਵੀ ਇਰਾਦਾ ਵੀ ਚੰਡੀਗੜ੍ਹ ਜਾਂ ਮੋਹਾਲੀ ਫਲੈਟ ਲਵਾਂ। ਤੇ ਤੁਸੀਂ ਤਾਂ ਕੋਠੀਆਂ ਛੱਡ ਕੇ ਤੇ ਐਵੇਂ ਦੇ ਛੱਪਰ ਦੇ ਵਿੱਚ ਤੁਸੀਂ ਰਹਿ ਰਹੇ ਹੋ, ਤੇ ਇਹਦਾ ਇਹ ਆਈਡੀਆ ਕਿੱਥੋਂ ਆਇਆ ਤੁਹਾਡੇ ਮਨ ਦੇ ਵਿੱਚ ਵੀ ਇਹ ਜ਼ਿੰਦਗੀ ਮਤਲਬ ਤੋਂ ਜਾ ਕੇ ਤੁਸੀਂ ਬੈਕ ਗੇਅਰ ਕਿਵੇਂ ਲਾਤਾ?
ਇਹ ਤੁਹਾਨੂੰ ਦੱਸਿਆ ਜੀ, ਕਰੋਨਾ ਵੇਲੇ ਇੱਥੇ ਹੀ ਨਜ਼ਾਰਾ ਸੀ, ਇਹੀ ਸਵਰਗ, ਇੱਥੇ ਖੁੱਲ ਕੇ ਸਾਹ ਲੈਂਦੇ ਸੀਗੇ।
ਠੀਕ ਹੈ,
ਤੇ ਅਸੀਂ ਮਤਲਬ ਇੱਕ ਮੈਂ ਤੁਹਾਨੂੰ ਦੱਸਦਾ ਵੀ ਕਰੋਨਾ ਵੇਲੇ ਆਪਣੇ ਬੰਦਿਆਂ ਵਿੱਚ ਆਈ ਸੀ ਕਰੋਨਾ, ਸਾਡੇ ਪਰਿਵਾਰ ਦੇ ਕਿਸੇ ਬੰਦੇ ਨੂੰ ਕੁਝ ਨਹੀਂ ਹੋਇਆ ਜੀ।
ਠੀਕ ਹੈ। ਹੂੰ ਹੂੰ
ਈਵਨ ਮੈਂ ਤੁਹਾਨੂੰ ਗੱਲ ਦੱਸ ਦਾਂਗਾ ਵੀ ਉਦੋਂ ਪਿੱਛੋਂ ਸਾਡੇ ਸਰਕਾਰੀ ਟੈਸਟ ਟੁਸਟ ਜੇ ਹੁੰਦੇ ਹੁੰਦੇ ਸੀਗੇ ਦਫ਼ਤਰ, ਤਿੰਨ ਵਾਰ ਟੈਸਟ ਹੋਏ, ਮੈਂ ਪੋਜ਼ਿਟਿਵ ਹੋਣ ਦੇ ਬਾਵਜੂਦ ਮੇਰੇ ਨਾਲ ਦੇ ਸਭ ਬਿਮਾਰ ਹੋ ਜਾਂਦੇ ਸੀ, ਮੈਂ ਫੇਰ ਠੀਕ ਰਹਿੰਦਾ ਸੀ।
ਹੂੰ ਹੂੰ ਹੂੰ
ਹੁਣ ਪਤਾ ਨਹੀਂ ਜਾਂ ਤਾਂ ਰਿਪੋਰਟ ਗਲਤ ਸੀ ਜਾਂ ਸਾਡਾ ਇਮਿਊਨਿਟੀ ਸਿਸਟਮ ਵਧੀਆ ਸੀਗਾ, ਉੱਥੋਂ ਹੀ ਫਿਰ ਹੌਸਲਾ ਪੈ ਗਿਆ ਵੀ ਨਹੀਂ ਯਾਰ ਵੀ ਇਹ ਇੱਥੇ ਠੀਕ ਆ।
ਬਿਲਕੁਲ। ਹੂੰ ਹੂੰ
ਤੇ ਦੂਜੇ ਹੁਣ ਇੱਕ ਆਪਣੇ ਆਪ ਪਿੱਪਲ ਦਾ ਦਰਖਤ ਲੱਗਿਆ, ਆਕਸੀਜਨ ਲੈਵਲ, ਮਦਰ ਨੂੰ ਇੱਕ ਦਿੱਕਤ ਸੀਗੀ ਥੋੜੀ ਜਿਹੀ ਮਤਲਬ ਆਕਸੀਜਨ ਦੀ, ਤੇ ਮਦਰ ਠੀਕ ਨੇ ਇੱਥੇ ਆ ਕੇ ਹੁਣ, ਵਾਈਫ ਉਹ ਸਾਰੇ ਜਾਣੀ ਮਤਲਬ ਖੁੱਲੀ ਥਾਂ ਤੇ ਸਾਹ ਲੈਂਦੇ ਆ।
ਠੀਕ ਠੀਕ।
ਬਾਕੀ ਇੱਕ ਚੀਜ਼ ਹੈਗੀ ਨਾ ਜੀ, ਹੁਣ ਚੰਗਾ ਕੀ ਲੱਗਦਾ ਗਾ, ਜਿਹੜੀਆਂ ਆਪਣੇ ਦੇਸੀ ਚਿੜੀਆਂ ਦੀ ਗੱਲ ਕਰਦੇ ਸੀ ਆਪਾਂ ਬਾਈ, ਆਪਣੇ ਇੱਥੇ ਰਹਿੰਦੀਆਂ ਨੇ, ਸਵੇਰੇ ਤਿੱਤਰਾਂ ਦੀ ਆਵਾਜ਼ ਆਉਂਦੀ ਆ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਮਤਲਬ ਇਹਨਾਂ ਨੇ ਹੁਣ ਤੁਹਾਨੂੰ ਮੈਂ ਦੱਸਦਾ ਵੀ ਜਿਹੜੇ ਬੱਚੇ ਫਲੈਟਾਂ 'ਚ ਕੀ ਤੁਹਾਨੂੰ ਮੈਂ ਦੱਸ ਰਿਹਾ ਦਾ ਉੱਥੇ ਕੀ ਆ, ਉੱਥੇ ਤੁਸੀਂ ਕਿਤਾਬਾਂ ਦੇ ਵਿੱਚ ਹੀ ਦੇਖਦੇ ਆ ਵੀ ਮਤਲਬ ਵੀ ਆਹ ਮਤਲਬ ਕਿਸੇ ਮਤਲਬ ਐਨੀਮਲ ਦੀ, ਕਿਸੇ ਬਰਡ ਦੀ ਜਾਂ ਕਿਸੇ ਦੀ ਕਿਤਾਬਾਂ 'ਚ ਹੀ ਫੋਟੋ ਹੁੰਦੀ, ਐਕਚੁਅਲ ਨਹੀਂ। ਆ ਛੋਟੀ ਨੇ ਇੱਥੇ ਉਹ ਉਹ ਚੀਜ਼ਾਂ ਦੇਖੀਆਂ ਜਿਹੜੀ ਕੋਈ ਵੱਡਾ ਬੰਦਾ ਵੀ ਨਹੀਂ ਸੋਚ ਸਕਦਾ ਹੈ। ਪਰ ਬਈ ਇੱਥੇ ਹੁਣ ਸਭ ਇੱਥੇ ਫਿਰਦੇ ਖੁੱਲੇ, ਮਤਲਬ ਹੁਣ ਆਪਾਂ ਦਾ ਹੈ ਸਾਰਿਆਂ ਦਾ ਘਰ ਆ ਜੀ ਇਹ, ਤੇ ਸਾਰੇ ਅਸੀਂ ਰਲ ਮਿਲ ਕੇ ਰਹਿੰਦੇ ਆ ਇੱਥੇ।
ਹੂੰ ਠੀਕ ਹੈ। ਹਾਂ, ਰਲ ਮਿਲ
ਇਹ ਚੀਜ਼ਾਂ ਸਾਨੂੰ ਸ਼ਹਿਰ 'ਚ ਨਹੀਂ ਮਿਲ ਸਕਦੀਆਂ, ਜਿਹੜਾ ਮਤਲਬ ਪਿਆਰ ਸਕੂਨ ਸ਼ਹਿਰ 'ਚ ਇੱਕ ਸਭ ਤੋਂ ਬੜਾ ਆਵਾਜ਼ ਦੀ ਡਿਸਟਰਬੈਂਸ ਬਹੁਤ ਜ਼ਿਆਦਾ ਹੈਗੀ ਆ।
ਬਹੁਤ ਜ਼ਿਆਦਾ। ਸਾਰਾ ਅਸੀਂ ਹੁਣ ਦੋ ਦਿਨ ਰਹੇ ਚੰਡੀਗੜ੍ਹ, ਇੱਧਰ ਸਾਰਾ ਦਿਨ ਟੀ ਟੀ ਹੋਈ ਜਾਂਦੀ ਕੰਨਾਂ 'ਚ, ਰਾਤ ਨੂੰ ਵੀ ਉਵੇਂ ਸੁੱਤੇ।
ਜਿਹੜੀ ਟੀਂਟੀ ਦੇ ਇੱਕ ਐਨਫੀਲਡ ਮੋਟਰਸਾਈਕਲਾਂ ਦੇ ਸਲੈਂਸਰ ਖੁੱਲੇ ਹੁੰਦੇ ਨੇ ਜੀ, ਮੁੰਡਿਆਂ ਕਿਹਦੇ ਕਿਹਦੇ ਨਾਲ ਲੜੋਗੇ, ਕਿਹਨੂੰ ਕਿਹਨੂੰ ਰੋਕੋਗੇ ਕਰੋਗੇ ਤੁਸੀਂ?
ਬਿਲਕੁਲ, ਹਾਂ, ਇਹਦੇ ਬਿਲਕੁਲ ਬਿਲਕੁਲ ਜੀ।
ਤੇ ਸੋ ਹੁਣ ਇੱਥੇ ਆ ਜੀ ਆਪਾਂ ਸਾਢੇ ਅੱਠ ਨੌ ਵਜੇ ਨੂੰ ਆਰਾਮ ਨਾਲ ਸੁੱਤੇ ਪਏ ਹੁੰਦੇ ਆ।
ਹੂੰ ਹੂੰ
ਸਵੇਰੇ ਬਾਬਾ ਜੀ ਉਹ ਗੁਰਦੁਆਰਾ ਸਾਹਿਬ 'ਚ ਬੋਲਦੇ ਨੇ, ਕੋਈ ਅਲਾਰਮ ਦੀ ਲੋੜ ਨਹੀਂ, ਚਾਰ ਵਜੇ ਆਪਣੇ ਆਪ ਅੱਖਾਂ ਖੁੱਲ ਜਾਂਦੀ ਹੈ।
ਤੇ ਜਿਹੜੇ ਬਰਾੜ ਸਾਹਿਬ ਮਤਲਬ ਕਿ ਪਿੰਡਾਂ ਦੇ ਵਿੱਚ ਸੁਪਨੇ ਹੁਣ ਕਈਆਂ ਨੇ ਮਨ ਦੇ ਵਿੱਚ ਪਾਲੇ ਹੋਏ ਬਾਹਰ ਦੇ, ਜਾਂ ਕਿੱਲਾ ਵੇਚ ਕੇ ਤੇ ਜਾਂ ਜਿਹਦੇ ਕੋਲ ਚਾਰ ਛਿੱਲੜ ਵੀ ਉਹ ਇੱਧਰ ਨੂੰ ਭੱਜ ਰਹੇ ਆ ਤੁਹਾਡੇ ਵਾਲੇ ਪਾਸੇ ਨੂੰ, ਇਹਦੇ ਮਤਲਬ
ਇਹ ਤਾਂ ਦੇਖੋ ਤੁਹਾਨੂੰ ਮੈਂ ਦੱਸਾਂ ਜੀ, ਮਤਲਬ ਇਹ ਨਾ ਜਿਹੜਾ ਬੜਾ ਟੇਢਾ ਜਿਹਾ ਸਵਾਲ ਆ, ਇਹ ਮੇਰੀ ਆਹ ਵੱਡੀ ਤ੍ਰਿਪਤ ਕੌਰ ਹੈਗੀ ਆ, ਇੱਕ ਵਾਰ ਇਹ ਵੀ ਕਹਿੰਦੀ ਹੁੰਦੀ ਸੀ, ਡੈਡੀ ਮੈਂ ਕੈਨੇਡਾ ਜਾਣਾ। ਮੈਂ ਮੈਂ ਪਹਿਲਾਂ ਕਹਿੰਦਾ ਹਾਂ ਹਾਂ ਚੱਲਾਂਗੇ ਚੱਲਾਂਗੇ ਚੱਲਾਂਗੇ, ਤੇ ਬਾਅਦ ਦੇ ਵਿੱਚ ਕੀ ਹੋਇਆ, ਮੈਂ ਜਦੋਂ ਵੱਡੀ ਹੋ ਗਈ ਇਹ, ਤੇ ਮੈਂ ਕਿਹਾ ਵੀ ਹੁਣ ਇਹਨੂੰ ਕਿਵੇਂ ਕਰਾਂ, ਮੈਂ ਸਮਝਾਵਾਂ ਬਾਹਰ ਦਾ। ਹੁਣ ਲੈ ਹੁਣ ਤੁਸੀਂ ਇਹਨੂੰ ਪੁੱਛ ਕੇ ਦੇਖ ਲਓ, ਜਾਣਾ ਕੈਨੇਡਾ?
ਹੂੰ ਹੂੰ
ਹਾਂ ਜਾਣਾ ਵੀ, ਦੱਸ ਜਾਣਾ, ਤੂੰ ਜਾਣਾ ਕੈਨੇਡਾ? ਦੇਖ ਲਾ, ਅੰਕਲ ਵੀ ਖੜੇ ਆ, ਆਪਾਂ ਰਿਕਾਰਡ ਤੇ ਗੱਲ ਕਰ ਰਹੇ, ਮੈਂ ਮੁੜ ਕੇ ਕੱਲ ਨੂੰ ਮੈਨੂੰ ਲਾਂਭਾ ਨਾ ਦਿਓ ਵੀ ਭਾਈ ਸਾਨੂੰ ਡੈਡੀ ਨੇ ਕੈਨੇਡਾ।
ਹੁਣ ਤਾਂ ਹਾਂ, ਇਹ ਸਾਰੀ ਜ਼ਿੰਦਗੀ ਇੱਥੇ ਰਹਿਣੀ, ਵੀਡੀਓ ਵਿੱਚ ਹੀ ਰਹਿਣੀ ਇੱਥੇ।
ਪੱਕਾ ਇਰਾਦਾ ਪੱਕਾ? ਹਾਂ। ਤੇ ਹੁਣ ਬਾਈ ਜੀ ਪੁੱਛ ਲੈ ਤੁਹਾਡੇ ਸਾਹਮਣੇ ਆਪਾਂ ਜਾਵਾਂ।
ਹੂੰ
ਕਾਰਨ ਕੀ ਆ ਬਾਈ ਜੀ, ਉਹ ਪੇਰੈਂਟਸ ਨਾ ਕਾਉਂਸਲਿੰਗ ਨਹੀਂ ਕਰਦੇ ਇੱਕ ਤਾਂ ਬੱਚੇ ਦੀ ਆਪਦੀ, ਤੇ ਦੂਜੀ ਜਿਹੜੀ ਉਹ ਗੱਲ ਹੈਗੀ ਆ, ਉੱਥੇ ਨਾ ਆਪਾਂ ਆਪਣੇ ਕਿੱਤੇ ਨੂੰ ਨਿੰਦਣ ਲੱਗ ਗਏ ਵੀ ਖੇਤੀ 'ਚ ਬਚਦਾ ਕੀ ਆ।
ਹੂੰ ਸਹੀ ਗੱਲ ਹੈ। ਖੇਤੀ ਚ ਬਾਅਦ
ਉਹ ਖੇਤੀ ਕਣਕ ਝੋਨਾ ਨਹੀਂ, ਖੇਤੀ ਦਾ ਬੜਾ ਵੱਡਾ ਸੁਮੇਲ ਆ, ਬਹੁਤ ਚੀਜ਼ਾਂ ਦਾ ਮਤਲਬ ਕੰਬੀਨੇਸ਼ਨ ਆ, ਜਿਹਦੇ ਵਿੱਚ ਪਸ਼ੂ ਵੀ ਆ, ਪੰਛੀ ਵੀ ਆ, ਸੂਖਮ ਜੀਵ ਵੀ ਹੈਗੇ ਨੇ।
ਹੂੰ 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 ਹੂੰ
ਉਹ ਇਕੱਲੇ ਆਪਾਂ ਤਾਂ ਇਕੱਲੇ ਕਣਕ ਝੋਨੇ ਤੇ ਖੜ, ਉਹ 'ਚ ਚਲੋ ਠੀਕ ਆ, ਉਹ 'ਚ ਫਾਰਮਰ ਦਾ ਕਸੂਰ ਨਹੀਂ ਹੈਗਾ, ਉਹਦੇ ਵਿੱਚ ਸਿਸਟਮ ਸਰਕਾਰਾਂ ਦਾ ਵੀ ਆ ਜਾਂਦਾ ਗਾ, ਹੋਰ ਕਈਆਂ ਦਾ, ਸੁਸਾਇਟੀ ਮਤਲਬ ਇਸ ਤਰੀਕੇ ਦੀ ਹੋ ਗਈ ਆ ਵੀ ਉਹ ਵੀ ਆਪਦੇ ਪਿਤਾ ਪੁਰਖੀ ਕਿੱਤੇ ਤੋਂ ਨਫ਼ਰਤ ਜੀ ਕਰਨ ਲੱਗ ਗਏ।
ਹੂੰ ਬਿਲਕੁਲ।
ਤੇ ਜਦੋਂ ਮਤਲਬ ਮਾਂ-ਬਾਪ ਹੀ ਕਹਿਣ ਲੱਗ ਜਾਣਗੇ ਕੀ ਬਚੂ ਬੇਟਾ ਇੱਥੇ, ਤੂੰ ਹੋਰ ਕੁਝ ਦੇਖ, ਤਾਂ ਬਈ ਇੱਧਰ ਨੂੰ ਭੱਜਦੇ ਨੇ।
ਹੂੰ ਹੂੰ
ਤੇ ਇੱਥੇ ਆ ਕੇ ਪਤਾ ਲੱਗਦਾ ਉਹਨਾਂ ਨੂੰ ਫਿਰ ਜਦੋਂ ਕੰਮ ਕਰਨਾ ਪੈਂਦਾ ਨਾ, ਠੀਕ ਆ ਨਾ ਜੀ, ਫਿਰ ਪਤਾ ਲੱਗਦਾ ਨਹੀਂ ਪਿੰਡ ਹੀ ਸਹੀ ਸੀ।
ਬਰਾੜ ਸਾਹਿਬ, ਸਵੇਰੇ ਤੁਸੀਂ ਹੁਣ ਆਪਣੀ ਡਿਊਟੀਆਂ ਬਾਰੇ ਸਵੇਰੇ ਉੱਠਦੇ ਸਾਰੀ ਕੀ ਰੂਟੀਨ ਹੈ ਤੁਹਾਡਾ?
ਸਵੇਰੇ ਇੱਕ ਤਾਂ ਜੀ ਧਾਰਾਂ ਦਾ ਕੰਮ ਆਪ ਕਰੀਦਾ ਗਾ, ਤੇ ਮੈਂ ਤੇ ਮੇਰੀ ਵਾਈਫ ਤੇ ਇਹ ਮਹਿਤਾਬ, ਅਸੀਂ ਇਹ ਤਿੰਨੇ ਇਹ ਕੰਮ ਕਰਦੇ ਹਾਂ, ਤੇ ਤ੍ਰਿਪਤ ਰੋਟੀ ਦਾ ਕੰਮ ਕਰਦੀ ਆ।
ਠੀਕ ਹੈ ਜੀ। ਹੂੰ ਹੂੰ
ਰੋਟੀ ਦੇ ਇਹਨੇ ਸਾਰਿਆਂ ਦੇ ਟਿਫਨ ਬਣਾਉਣੇ ਨੇ, ਇਹਨੇ ਇਹਨੇ ਰੋਟੀ ਪਕਾਉਣੀ ਆ ਤੇ ਇਹਨੇ ਸਾਰਿਆਂ ਦੇ ਟਿਫਨ ਪੈਕ ਕਰਨੇ, ਮੇਰਾ ਪੈਕ ਕਰਨਾ, ਛੋਟੀ ਦਾ ਕਰਨਾ, ਆਪ ਦਾ ਪੈਕ ਕਰਨਾ ਇਸ ਨੇ, ਠੀਕ ਆ।
ਅੱਛਾ, ਵੀ ਇਹਨੇ ਵੱਡੀ ਨੇ ਠੀਕ ਠੀਕ ਆ। ਤੇ ਤੁਸੀਂ ਤਿੰਨਾਂ ਨੇ ਮਤਲਬ
ਅਸੀਂ ਤਿੰਨਾਂ ਨੇ ਅਸੀਂ ਇੱਧਰ ਇਹਨਾਂ ਦਾ ਕੰਮ ਕਰਨਾਗਾ। ਇਹਨਾਂ ਦਾ ਕੰਮ ਕਰਨ ਤੋਂ ਬਾਅਦ ਮਤਲਬ ਕਿ ਸਾਢੇ ਕੁ ਛੇ ਵਜੇ ਮੈਂ ਕੱਖ ਵੱਢਣ ਲੱਗ ਜਾਣਾ। ਸਾਢੇ ਛੇ ਤੋਂ ਮਤਲਬ ਸੱਤ ਤੱਕ ਜਿੰਨੇ ਵੱਢੇ ਗਏ ਮੇਰੇ ਤੋਂ ਵੱਢ ਲੈਣਾ, ਤੇ ਸੱਤ ਵਜੇ ਮੈਂ ਸਹੀ ਨਹਾ ਕੇ ਤਿਆਰ ਹੋਣਾ ਸ਼ੁਰੂ ਹੋ ਜਾਂਦਾ ਗਾ।
ਹੂੰ
ਤੇ ਇਹਨੇ ਆਪਦਾ ਇਹਨੇ ਵੀ ਸਾਢੇ ਸੱਤ ਬੱਸ ਫੜਨੀ ਹੁੰਦੀ ਆ, ਇਸ ਇਹ ਇਹ ਸੱਚ ਪਹਿਲਾਂ ਤਿਆਰ ਹੋ ਜਾਂਦੀ ਆ, ਤੇ ਮਤਲਬ ਕਮਲ ਜਦੋਂ ਉੱਧਰੋਂ ਹਟਦੀ ਆ ਸਾਢੇ ਛੇ ਤਾਂ ਇਹਨੂੰ ਬੱਸ ਚੜਾ ਕੇ ਆਉਂਦੀ ਆ, ਉਹਨੂੰ ਉਹਦੇ ਸਕੂਲ ਬੱਸ ਛੱਡ ਕੇ, ਤੇ ਮੈਂ ਆਪਦਾ ਸੱਤ ਵਜੇ ਸਮਝ ਲਓ ਵੀ ਤਿਆਰ ਹੋ ਕੇ ਤੇ ਸਾਢੇ ਸੱਤ ਵਜੇ ਨੂੰ ਆਪਾਂ ਆਪਦਾ ਸਾਈਕਲ ਚੱਕਦੇ ਆ।
ਹੂੰ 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 ਦੋਸਤੋ, ਸਭ ਤੋਂ ਵੱਡੀ ਗੱਲ ਆ, ਸਤਾਰਾਂ ਸੈਕਟਰ 'ਚ ਬਾਈ ਜੀ ਜੌਬ ਕਰਦੇ ਆ ਤੇ ਜੌਬ ਵੀ ਮਤਲਬ ਕਿ ਏ ਕਲਾਸ ਦੇ ਨੇ, ਤੇ ਸਾਈਕਲ ਤੇ ਜਾਂਦੇ ਆ ਤੇ ਇੰਨੀ ਹੈਰਾਨਗੀ ਆਉਂਦੀ, ਤੇਈ ਕਿਲੋਮੀਟਰ ਬਣਦੇ ਇੱਥੋਂ, ਤੇਈ ਕਿਲੋਮੀਟਰ ਜਾਂਦੇ ਆ ਤੇ ਤੇਈ ਕਿਲੋਮੀਟਰ ਵਾਪਸ ਆਉਂਦੇ ਆ।
ਠੀਕ ਹੈ, ਤੇਈ ਕਿਲੋਮੀਟਰ ਇੱਕ ਪਾਸਾ ਮੇਰਾ,
ਇਹ
ਤੇ ਮੈਂ ਸਾਢੇ ਸੱਤ ਨਿਕਲ ਜਾਂਦਾ ਇੱਥੋਂ ਜੀ।
ਅੱਛਾ।
ਠੀਕ ਹੈ, ਸਾਢੇ ਸੱਤ ਨਿਕਲ ਜਾਣਾ ਤੇ ਆਪਾਂ ਆਪਦਾ ਪੌਣੇ ਕੁ ਨੌ ਮੈਂ ਦਫ਼ਤਰ ਪਹੁੰਚ ਜਾਂਦਾ, ਨੌ ਪੌਣੇ ਨੌ ਦਫ਼ਤਰ ਪਹੁੰਚ ਜਾਂਦਾ। ਤੇ ਜੇ ਕੋਈ ਰਸਤੇ 'ਚ ਕੋਈ ਦਸ ਮਿੰਟ ਖੜ ਜੇ ਗੱਲ ਤਾਂ ਪੰਜ ਮਿੰਟ ਲੱਗ ਜਾਂਦੇ ਨੇ, ਅਦਰਵਾਈਜ਼ ਨੌ ਵਜੇ ਆਪਾਂ ਦਫ਼ਤਰ ਬੈਠੇ ਹੋਈਦਾ ਗਾ। ਤੇ ਉਧਰੋਂ ਚੱਲੀਦਾ ਪੰਜ ਵਜੇ, ਸ਼ਾਮ ਨੂੰ ਛੇ ਵਜੇ ਇੱਧਰ ਆ ਜਾਈਦਾ ਗਾ ਘਰੇ।
ਹੂੰ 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 ਹੂੰ
ਸ਼ਾਮ ਨੂੰ ਆ ਕੇ ਟੋਕਾ ਕਰਕੇ ਫਿਰ ਉਹੀ ਸਿਸਟਮ ਸੱਤ ਵਜੇ ਦਾ, ਸਾਢੇ ਸੱਤ ਵਜੇ ਨੂੰ ਅਸੀਂ ਵਿਹਲੇ ਹੁੰਦੇ ਧਾਰਾਂ ਧੂਰਾਂ ਚੋ ਕੇ ਕਰਕੇ ਸਾਰਾ ਟੱਬਰ।
ਠੀਕ ਆ।
ਤੇ ਇਹ ਇਹਨੇ ਇਹਦਾ ਕੀ ਹੈਗਾ, ਜਦੋਂ ਇਹਨੇ ਸਕੂਲੋਂ ਇਹਨੇ ਕਾਲਜ ਤੋਂ ਆਉਣਾਗਾ ਤੇ ਉਹਨੇ ਸਕੂਲ ਤੋਂ ਆਉਣਾ, ਉਸਨੇ ਕਮਲ ਦਾ ਫਿਰ ਡਿਊਟੀ ਇਹਨਾਂ ਨੂੰ ਲਿਆਉਣਾ ਲਿਜਾਣ ਦੀ, ਇਹਨੇ ਆ ਕੇ ਪਹਿਲਾਂ ਰੋਟੀ ਪਕਾਉਣੀ ਸ਼ਾਮ ਦੀ ਜੀ।
ਹੂੰ ਹੂੰ
ਤੇ ਕਿਉਂਕਿ ਹਾਂ ਸ਼ਾਮ ਦੀ ਰੋਟੀ ਇਸਨੇ ਪਕਾ ਕੇ ਸਾਰੀ ਰੱਖ ਦੇਣੀ ਆ, ਠੀਕ ਆ।
ਅੱਛਾ ਅੱਛਾ, ਸ਼ਾਮ ਦੀ ਵਿਆਹੀ ਪਕਾਉਂਦੇ ਆ। ਹੂੰ
ਅਸੀਂ ਨਾ ਬਾਈ ਸਾਡੇ ਉਹ ਐ ਨਹੀਂ ਹੁੰਦਾ ਵੀ ਫਲਾਨਾ ਵੀ ਤੱਤੀ ਆਊਗਾ ਤਾਂ ਤੱਤੀ ਰੋਟੀ ਖਾਵਾਂਗੇ ਨਾ, ਇਹਨੇ ਪਕਾਉਣੀ।
ਹੂੰ
ਤੇ ਮੈਂ ਸਾਢੇ ਪੰਜ ਪੌਣੇ ਛੇ ਪੌਣੇ ਛੇ ਦੇ ਆਸ-ਪਾਸ, ਜਦੋਂ ਮੈਂ ਛੇ ਕੁ ਵਜੇ ਕੋਈ ਦਸ ਪੰਦਰਾਂ ਮਿੰਟ ਦਫ਼ਤਰ 'ਚ ਪਹਿਲਾਂ ਵੀ ਉੱਠ ਖੜੀਦਾ ਗਾ, ਤੇ ਛੇ ਕੁ ਵਜੇ ਉਹ ਘਰੇ ਆ ਕੇ ਰੋਟੀ ਖਾ ਕੇ ਫਿਰ ਇੱਧਰ ਲੱਗ ਜਾਈਦਾ ਕੰਮ ਆਪਦਾ।
ਹੂੰ ਹੂੰ ਠੀਕ ਹੈ।
ਤੇ ਆਪਦਾ ਫਿਰ ਰਾਤ ਨੂੰ ਇੰਨਾ ਦੁੱਧ ਪੀਣ ਦਾ ਸ਼ੌਂਕ ਆ ਆਪਾਂ ਨੂੰ, ਆ ਸਾਰੇ ਆਪਾਂ ਰੱਖੇ ਨੇ ਆਪਦੇ ਲਈ।
ਹੂੰ ਹੂੰ ਹੂੰ
ਰਾਤ ਨੂੰ ਦੁੱਧ ਪੀ ਕੇ ਖੁੱਲਾ ਫਿਰ ਆਪਾਂ ਆਪਦਾ ਸੌ ਜਾਣਾ ਗਾ, ਉਹੀ ਸਿਸਟਮ ਸਾਰਾ ਚੱਲੀ ਜਾਂਦਾ।
ਬੱਚੇ ਜਿਹੜੇ ਕਿ ਇਹ ਸੁੱਤੇ ਪਏ ਸੀਗੇ ਤੇ ਟਾਈਮ ਤੇ ਉੱਠ ਖੜੇ ਆ ਤੇ ਉੱਠ ਕੇ ਦੇਖ ਲਓ ਹੁਣ ਇਹ ਪਾ ਰਹੇ ਨੇ ਸ਼ੂਜ਼।
ਨਹੀਂ, ਤੁਸੀਂ ਆਹ ਸ਼ੂਜ਼ ਪਾਏ ਗੋਹਾ, ਮਤਲਬ ਕਿ ਗੋਹਾ ਸਿੱਟਣ ਵਾਲਾ, ਤੇ ਤੁਸੀਂ ਕਿਉਂ ਨਹੀਂ ਪਾਏ?
ਹਾਂਜੀ, ਮੈਂ ਪਾਣੀ ਪਿਆਉਂਗੀ ਇਹਨਾਂ ਨੂੰ, ਚੱਕ ਕੇ ਆਈ ਪਾ ਦੇਣਾ ਮੈਂ।
ਅੱਛਾ
ਮੈਂ ਕਿਉਂਕਿ ਉੱਥੇ ਖੜੇ ਹੋਣਾ ਹੈਗਾ ਤਾਂ ਫਿਰ ਉਹ ਪਾਣੀ ਪੈਂਦਾ।
ਹਾਂਜੀ।
ਅੱਛਾ ਵੀ ਦੋਸਤੋ, ਇਹਨਾਂ ਨੇ ਅੱਡੋ ਅੱਡ ਡਿਊਟੀਆਂ ਮਤਲਬ ਕਿ ਗੁੱਡੀਆਂ ਨੇ ਵੰਡੀਆਂ ਹੋਈਆਂ ਇੱਕ।
ਠੀਕ ਹੈ। ਦੇਖੋ ਇਹਦੇ ਮੰਮਾ ਪਾਪਾ ਦੋਵੇਂ ਬੇਫਿਕਰ ਹੋ ਕੇ ਅੰਦਰ ਬੈਠੇ ਨੇ।
ਹਾਂ
ਇਹਨਾਂ ਦੋਨਾਂ ਬੱਚੀਆਂ ਨੇ ਜਿਹੜੇ ਕਿ ਪਸ਼ੂਆਂ ਨੂੰ ਹੁਣ ਪਾਣੀ ਪਿਆਉਣਾ ਹੈ, ਹੈਨਾ?
ਬਿਲਕੁਲ। ਤੇ ਦੋਸਤੋ, ਮਤਲਬ ਕਿ ਤੁਹਾਨੂੰ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਇੰਨੀ ਮੋਟੀਵੇਸ਼ਨ ਮਿਲੂਗੀ ਨਾ, ਤੇ ਇਹਨਾਂ ਨਾਲ ਭੈਣਾਂ ਨਾਲ ਵੀ ਗੱਲ ਕਰਵਾਵਾਂਗੇ ਤੁਹਾਡੀ। ਤੇ ਬਾਕੀ ਹੁਣ ਇਹਨਾਂ ਦਾ ਆਪਾਂ ਕੰਮ ਦੇਖਦੇ। ਇਹ ਦੋਸਤੋ ਚੰਡੀਗੜ੍ਹ ਦੇ ਵਿੱਚ ਮਤਲਬ ਕਿ ਜਿੱਥੇ ਆਪਣੇ ਵਰਗੇ ਪੰਜਾਬੀ ਸੁਪਨਾ ਲੈਂਦੇ ਆ ਵੀ ਵੱਡੇ ਹੋ ਕੇ ਜਾਂ ਅਸੀਂ ਆਪਦੇ ਬੱਚਿਆਂ ਵਾਸਤੇ ਉੱਥੇ ਫਲੈਟ ਲਵਾਂਗੇ ਜਾਂ ਚਾਰ ਮਰਲੇ ਦਾ ਘਰ ਲਵਾਂਗੇ, ਉੱਥੇ ਇਹਨਾਂ ਦੀ ਜ਼ਮੀਨ ਆ। ਇਹ ਉੱਥੋਂ ਦੀਆਂ ਬੱਚੀਆਂ ਦੋਨੇ ਆ। ਤੇ ਦੇਖੋ ਤੁਸੀਂ ਡਿਊਟੀਆਂ ਦੋਸਤੋ ਇਹਨਾਂ ਦੇ ਵੰਡੀਆਂ ਹੋਈਆਂ, ਇੱਕ ਨੇ ਮਤਲਬ ਕਿ ਬਾਲਟੀਆਂ ਭਰਨੀਆਂ ਤੇ ਇੱਕ ਨੇ ਚੱਕਣੀਆਂ, ਤੇ ਇਹਨਾਂ ਦੇ ਪੱਠੇ ਵੀ ਵੱਢਦੀਆਂ।
ਹਾਂਜੀ।
ਸਾਰਾ ਕੁਝ ਤੁਹਾਨੂੰ ਐਸੇ ਵੀਡੀਓ 'ਚ ਦਿਖਾਵਾਂਗੇ, ਤੁਸੀਂ ਵੀਡੀਓ ਨਾਲ ਬਣੇ ਰਹੋ।
ਇਹਨਾਂ ਨੇ ਇਹਨਾਂ ਦੇ ਨਾਮ ਵੀ ਰੱਖੇ ਹੋਏ ਅਲੱਗ-ਅਲੱਗ।
ਇਹਦਾ ਨਾਮ ਅੰਜਲੀ ਹੈ
ਅੱਛਾ, ਇਹਦਾ ਨਾਮ ਅੰਜਲੀ ਆ।
ਤੇ ਇਹਦਾ ਨਾਮ ਗੌਰੀ ਹੈ।
ਅੱਛਾ ਠੀਕ ਆ।
ਗੌਰੀਆ।
ਲਓ ਵੀ ਦੋਸਤੋ, ਆਪਣੇ ਪੰਜਾਬੀਆਂ ਨੂੰ ਤਾਂ ਮਤਲਬ ਕਿ ਇੱਕ ਹੀ ਕੰਮ ਆ, ਪਲੱਸ ਟੂ ਕਰੋ ਤੇ ਆਈਲੈਟਸ ਕਰੋ ਤੇ ਬਾਹਰ ਭੱਜੋ।
ਪੀ ਲਿਆ ਅੰਜਲੀ?
ਹੁਣ ਮੈਂ ਤਾਂ ਫਿਰ ਤੁਸੀਂ ਲੜਦੇ ਨਹੀਂ ਆਪਸ ਦੇ ਵਿੱਚ ਵੀ ਪਾਣੀ ਦੀ ਡਿਊਟੀਆਂ ਚੇਂਜ ਨਹੀਂ ਹੁੰਦੀਆਂ ਤੁਹਾਡੀਆਂ, ਕਿ ਆਹੀ ਪੱਕੀਆਂ ਡਿਊਟੀਆਂ ਲੱਗੀਆਂ ਹੋਈਆਂ?
ਪੱਕੀਆਂ ਹੀ ਡਿਊਟੀਆਂ ਨੇ ਅੰਕਲ ਸਾਡੀਆਂ।
ਅੱਛਾ, ਪੱਕੀਆਂ ਡਿਊਟੀਆਂ, ਠੀਕ ਆ।
ਹਾਂਜੀ।
ਤੇ ਤੁਹਾਡੇ ਜਿਹੜੇ ਸਕੂਲ ਦੇ ਵਿੱਚ ਦੋਸਤ ਹੋਣੇ ਆ, ਉਹ ਤੁਹਾਨੂੰ ਕਹਿੰਦੇ ਨਹੀਂ ਵੀ ਤੁਸੀਂ ਇਹ ਕੰਮ ਕਰਦੇ ਹੋ?
ਨਹੀਂ ਨਹੀਂ ਨਹੀਂ।
ਕਦੇ ਨਹੀਂ ਕਿਹਾ? ਤੇ ਦੋਸਤੋ ਹੁਣ ਤੁਹਾਨੂੰ ਦਿਖਾਉਣੇ ਬਰਾੜ ਸਾਹਿਬ ਦਾ ਜਿਹੜਾ ਫਾਈਵ ਸਟਾਰ ਘਰ ਆ, ਤੇ ਘਰ ਐਵੇਂ ਦਾ ਵੀ ਅੱਜ ਕੱਲ ਆਪਾਂ ਮਤਲਬ ਕਿ ਆਪਣੇ ਸੀਰੀਆਂ ਨੂੰ ਵੀ ਐਵੇਂ ਦੀਆਂ ਮਤਲਬ ਕਿ ਆਹ ਲਾ ਕੇ ਨਹੀਂ ਦਿੰਦੇ ਬਾਲੇ ਜਾਂ ਜਿਹੜੀਆਂ ਸੀਮੈਂਟ ਦੀਆਂ ਡਾਟਾਂ ਆਉਂਦੀਆਂ। ਤੇ ਆਓ ਤੁਹਾਨੂੰ ਦਿਖਾਉਣੇ ਡਾਟਾਂ ਦਾ ਘਰ ਆ ਜਿਹਦੇ ਵਿੱਚ ਬਰਾੜ ਸਾਹਿਬ ਹੁਣੀ ਰਹਿੰਦੇ ਆ। ਆਓ ਬਰਾੜ ਸਾਹਿਬ, ਵਿਜ਼ਿਟ ਕਰਵਾਓ ਆਪਦਾ ਫਾਈਵ ਸਟਾਰ ਜਿਹੜਾ ਘਰ ਆ ਤੁਹਾਡਾ।
ਆਓ ਜੀ, ਆਓ ਆਓ।
ਤੇ ਬਰਾੜ ਸਾਹਿਬ, ਆਹ ਕੀ ਛੱਡਿਆ ਤੁਸੀਂ? ਆਹ ਜਿਹੜੀ ਜਗ੍ਹਾ ਇਹ ਕਾਹਦੇ ਵਾਲੀ ਜਗ੍ਹਾ ਤੁਹਾਡੇ?
ਇਹ ਤਾਂ ਜੀ ਅਗਲਾ ਬਰਾਂਡਾ ਗਾ ਤੇ ਆਪਾਂ ਕਿਹੜਾ ਸਟੋਰ ਮਲਟੀਪਲ ਜੇ ਕੰਮ ਲੈ ਲਈਦਾ ਗਾ।
ਅੱਛਾ।
ਆਹ ਆਪਣੇ ਸਮਾਨ ਸਮੂਨ ਪਿਆ ਗਾ, ਆ ਆਪਣੀ ਕਣਕ ਪਈ ਆ, ਬਾਸਮਤੀ ਪਿਆ ਗਾ, ਦਾਣਾ ਆਪਣਾ ਗਊਆਂ ਦਾ ਦਾਣਾ ਵਗੈਰਾ ਪਿਆ ਹੈਗਾ ਸਾਰਾ।
ਹੂੰ ਹੂੰ ਠੀਕ ਆ। ਹਾਂ ਹਾਂ
ਉਹ ਉਧਰ ਸੋਲਰ ਸਿਸਟਮ ਲੱਗਿਆ ਹੋਇਆ ਹੈਗਾ ਤੇ ਸਮਾਨ ਸਮੂਨ ਇਹ ਸਾਰਾ ਇੱਥੇ ਆਪਣਾ ਹੀ ਰੱਖ ਲਿਆ ਗਾ।
ਠੀਕ ਆ। ਹਾਂ ਹਾਂ।
ਗੱਲ ਕੁਛ ਨਹੀਂ, ਜਿੰਨਾ ਮਰਜ਼ੀ ਖਲਾਰਾ ਪਾਈ ਚੱਲੀਏ ਜਗ੍ਹਾ ਨੂੰ, ਹੁਣ ਅਸੀਂ ਆਪਦਾ ਇੰਨੇ ਕੁ ਨਾਲ ਸਿਸਟਮ ਸਾਰ ਲੈਂਦੇ ਆ।
ਤੇ ਦੋਸਤੋ ਬਰਾੜ ਸਾਹਿਬ ਦੀ ਜਿਹੜੀ ਮੋਹਾਲੀ ਕਿ ਖਰੜ ਖਰੜ ਕੋਠੀ ਆ, ਉਹ ਮਤਲਬ ਕਿ ਸਾਰਾ ਸਮਾਨ ਉਹਦੇ ਵਿੱਚ ਉਵੇਂ ਹੀ ਲੱਗਿਆ ਪਿਆ ਜਿਵੇਂ ਮਤਲਬ ਕਿ ਆਪਾਂ ਵਧੀਆ ਘਰ ਦੇ ਵਿੱਚ ਲਾਉਣੇ ਆ, ਉਹ ਛੱਡ ਕੇ ਇਸ ਘਰ ਦੇ ਵਿੱਚ ਰਹਿ ਰਹੇ ਆ।
ਆਪਣੇ ਖਰੜ ਕੋਠੀ ਆ ਜੀ।
ਤੇ ਹੁਣ ਬਰਾੜ ਸਾਹਿਬ ਅੰਦਰ ਦਿਖਾਓ, ਅੰਦਰ ਦਿਖਾਓ।
ਆ ਜਾਓ, ਚਲੋ ਤੁਹਾਨੂੰ ਅੰਦਰ ਦਿਖਾਈਏ, ਆਜੋ ਜੀ।
ਦੋਸਤੋ ਇਹ ਬਰਾੜ ਇਹ ਬਰਾੜ ਸਾਹਿਬ ਕੀ ਚੀਜ਼ ਹੈ ਜਿੱਥੇ ਖੜੇ ਹੁਣ ਆਪਾਂ?
ਇਹ ਸਾਰਾ ਆਪਣਾ ਇਹ ਆਪਣੀ ਮਲਟੀਪਲ ਕੰਮ ਆ ਜੀ, ਲੌਬੀ ਵੀ ਇਹ ਸਾਡੀ, ਠੀਕ ਹੈ ਜੀ।
ਅੱਛਾ
ਆਪਾਂ ਬੈਠੇ ਹੁਣ ਸਾਰੇ ਜਣੇ ਆ, ਸਾਡੀ ਵਿੱਚ ਹੀ ਕਿਚਨ ਆ ਇਹ ਇੱਥੇ, ਠੀਕ ਹੈ ਜੀ।
ਠੀਕ ਆ।
ਆ ਫਰਿੱਜ ਵਗੈਰਾ ਪਿਆਗਾ।
ਹਾਂ ਹਾਂ।
ਛੱਤ ਇਹਦੀ ਦੇਖੋ, ਛੱਤ ਬਾਂਸ ਦੀ ਅੰਦਰੋਂ ਇਹ।
ਦੋਸਤੋ ਆਹ ਛੱਤ ਤੁਸੀਂ ਦੇਖੋ, ਬਾਂਸ ਦੀ ਛੱਤ ਆ, ਤੇ ਮਤਲਬ ਐਵੇਂ ਦੇ ਆਪਣੇ ਤਾਂ ਮਤਲਬ ਕਿ ਬਰਾੜ ਸਾਹਿਬ ਜਿਨ੍ਹਾਂ ਦੀਆਂ ਬੱਚੀਆਂ ਸੀ ਉਹਨਾਂ ਅੱਗ ਉੱਗ ਲਾ ਕੇ ਸਾਰੇ ਕਾਨੇ ਕੋਨੇ ਸਾੜ ਕੇ ਨੱਕੀ ਕਰਤਾ ਕੰਮ।
ਹਾਂ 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 ਇਹ ਬਾਂਸ ਦੀ ਛੱਤ ਆ, ਪੂਰੀ ਠੰਡੀ ਰਹਿੰਦੀ ਹੈ ਜੀ ਇਹ।
ਅੱਛਾ, ਠੀਕ ਆ।
ਹਾਂ, ਤੇ ਮਤਲਬ ਕੋਈ ਇਸ ਤਰੀਕੇ ਦਾ ਹੈ ਨਹੀਂਗਾ। ਤੇ ਆਹ ਦੋ ਕਮਰੇ ਨੇ ਆਪਣੇ ਇੱਧਰ ਜੀ,
ਤੇ ਆ ਦੋਸਤੋ, ਇਹਨਾਂ ਦੇ ਇੱਕ ਬੈੱਡਰੂਮ ਆ ਤੇ ਇੱਕ ਇੱਕ ਬੈੱਡਰੂਮ ਇਹਨਾਂ ਦਾ ਹੈ।
ਤੇ ਇੱਕ ਆਹ ਹੈਗਾ।
ਮਤਲਬ ਕਿ ਇਹ ਸਾਰਾ ਏਰੀਆ ਕਿੰਨਾ ਹੋਊਗਾ? ਛੇ ਸੱਤ ਸੌ ਥੱਲੇ ਹੋਊਗਾ?
ਨਹੀਂ ਜੀ ਨਹੀਂ, ਇਹ ਹੈਗਾ ਪੱਚੀ ਬਾਏ ਪੱਚੀ ਆ, ਛੇ ਸੌ ਪੱਚੀ ਕੁ ਜੀ, ਛੇ ਸੌ ਪੱਚੀ ਸਕੁਅਰ ਫੁੱਟ ਆ।
ਹਾਂ, ਛੇ ਛੇ
ਵਧੀਆ ਜ਼ਿੰਦਗੀ ਚੱਲ ਰਹੀ ਹੈ ਜੀ।
ਸਾਢੇ ਕੁ ਛੇ ਸੌ ਫੁੱਟ ਦੇ ਵਿੱਚ ਮਤਲਬ ਕਿ ਇਹ ਸਾਰਾ ਪਰਿਵਾਰ ਰਹਿ ਪਿਆ। ਤੇ ਬਾਕੀ ਇੱਧਰ ਦੇਖ, ਆ ਬਰਾੜ ਸਾਹਿਬ ਦੇ ਮਦਰ ਆ ਤੇ।
ਇਹ ਮਦਰ ਨੇ ਮੇਰੇ ਜੀ, ਟੀਚਰ ਰਿਟਾਇਰ ਹੋਏ ਨੇ ਜੀ ਇਹ।
ਠੀਕ ਹੈ ਜੀ। ਕਦੋਂ ਦੇ ਰਿਟਾਇਰ ਹੋਏ ਆ?
ਇਹ ਦੋ ਹਜ਼ਾਰ ਚਾਰ ਚ ਰਿਟਾਇਰ ਹੋਏ ਸੀ ਜੀ।
ਅੱਛਾ, ਚਾਰ ਚ। ਹੂੰ ਤੇ ਉਹ ਉਹ ਬਰਾੜ ਸਾਹਿਬ ਦੇ ਵਾਈਫ ਆ, ਜਿਹੜਾ ਕਿ ਜਿਨ੍ਹਾਂ ਦਾ ਪੂਰਾ ਸਹਿਯੋਗ। ਨਹੀਂ ਤਾਂ ਅੱਜ ਕੱਲ ਦੇ ਮੁੰਡਿਆਂ ਨੂੰ ਮਤਲਬ ਕਿ ਵਿਗਾੜਨ ਦੇ ਵਿੱਚ ਬਰਾੜ ਸਾਹਿਬ ਮਤਲਬ ਕੁੜੀਆਂ ਦਾ ਜ਼ਿਆਦਾ ਹੱਥ ਆ। ਜੇ ਮੁੰਡਾ ਵਿਚਾਰਾ ਕੋਈ ਪਿੰਡ ਦੇ ਵਿੱਚ ਰਹਿਣਾ ਵੀ ਚਾਹੁੰਦਾ, ਉਹਨੂੰ ਕਹਿੰਦੇ ਨਹੀਂ ਚੱਲ ਉੱਥੇ ਚੱਲ।
ਹਾਂ ਬਿਲਕੁਲ ਨਹੀਂ, ਬਿਲਕੁਲ। ਇਹ ਮਤਲਬ ਸਭ ਤੋਂ ਵੱਡੀ ਗੱਲ ਆ, ਸਹੀ ਗੱਲ ਆ ਜੀ, ਇਹ ਇਹਦਾ ਸਾਰਾ ਯੋਗਦਾਨ ਆ।
ਤੁਸੀਂ ਤੁਸੀਂ ਉੱਥੋਂ ਕਿਵੇਂ ਇੱਥੇ ਆ ਗਏ? ਤੁਸੀਂ ਨਹੀਂ ਆਖਿਆ ਵੀ ਆਪਾਂ ਉਧਰ ਜਾ ਕੇ ਕਿਤੇ ਅੱਠ ਸੈਕਟਰ ਵਾਲੇ ਪਾਸੇ ਵੀ ਕਰ ਲਈਏ? ਅੱਛਾ, ਵੀ ਉਧਰ ਨਹੀਂ ਸੋਚਿਆ ਸੀ ਕਦੇ। ਤੇ ਬਹੁਤ ਵੱਡੀ ਇੰਪ੍ਰੈਸ਼ਨ ਮਿਲਦੀ ਤੁਹਾਡੇ ਤੋਂ। ਤੇ ਆਓ ਮਤਲਬ।
ਕਰੋੜਪਤੀ ਬਣਾਉਣ ਦੇ ਪਿੱਛੇ ਹੈਗਾ ਜੀ ਇਸ ਭੈਣ ਦਾ ਹੱਥ, ਯਾਨੀ ਕਿ ਔਰਤ ਦਾ ਹੱਥ। ਤੇ ਔਰਤ ਦੇ ਹੱਥ ਦਾ ਤੁਹਾਨੂੰ ਪਤਾ ਹੀ ਹੈ, ਜਦੋਂ ਔਰਤ ਜਿਹੜੀ ਸਾਥ ਦੇ ਦੇ ਜਦੋਂ, ਤਾਂ ਫਿਰ ਕਰੋੜਪਤੀ ਤੋਂ ਵੀ ਅਰਬਾਪਤੀ ਬੰਦਾ ਬਣ ਜਾਂਦਾ।